ਸਰ, ਕਿਆ ਨਾਮ ਹੈ ਜੀ ਤੁਹਾਡਾ?
Advocate Ashwani Verma, district courts Hoshiarpur ਜੀ।
ਜੀ ਸਰ, ਅੱਜ ਦੋਸ਼ੀ ਨਾਨਕੀ ਯਾਦਵ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਮਾਨਯੋਗ ਅਦਾਲਤ ਨੇ ਕੀ ਫੈਸਲਾ ਸੁਣਾਇਆ ਜੀ?
ਦੇਖੋ, ਅੱਜ 2 ਦਿਨ ਦੀ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਦੁਬਾਰਾ ਉਹਦੀ ਤਰੀਕ ਸੀਗੀ ਤੇ ਅੱਜ ਉਹਦੀ ਜੁਡੀਸ਼ੀਅਲ ਕਸਟਡੀ 'ਚ ਉਹਨੂੰ ਭੇਜ ਦਿੱਤਾ ਗਿਆ ਹੈ ਤੇ ਮਾਨਯੋਗ ਅਦਾਲਤ ਵੱਲੋਂ ਉਹਦੀ ਅਗਲੀ ਤਰੀਕ ਜਿਹੜੀ ਹੈ ਉਹ 26/9 ਨਿਰਧਾਰਿਤ ਕੀਤੀ ਗਈ ਹੈ ਜੀ।
ਜੀ ਵਕੀਲ ਸਾਹਿਬ, ਕੁਝ ਦੱਸਿਆ ਦੋਸ਼ੀ ਨੇ ਖੁਲਾਸਾ ਕੀਤਾ ਗਿਆ ਪੁਲਿਸ ਕਸਟਡੀ ਦੌਰਾਨ ਕਿ ਕਿਉਂ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੰਨੀ ਦਰਿੰਦਗੀ ਭਰੇ ਢੰਗ ਦੇ ਨਾਲ?
ਜੀ, ਪੁਲਿਸ ਵੱਲੋਂ ਇੰਟਰੋਗੇਟ ਉਹਨੂੰ ਕੀਤਾ ਗਿਆ ਤੇ ਉਹਨੇ ਜੋ ਕੋਰਟ ਮੂਹਰੇ ਦੱਸਿਆ, ਜੋ ਪੁਲਿਸ ਵੱਲੋਂ ਬਿਆਨ ਹੋਇਆ ਕਿ ਉਹਨੇ ਕੁਝ ਜ਼ਿਆਦਾ ਤਾਂ ਨਹੀਂ ਦੱਸਿਆ, ਪਰ ਇਹ ਜ਼ਰੂਰ ਕਿਹਾ ਗਿਆ ਕਿ ਜਦੋਂ ਉਹਨੂੰ ਫੜਿਆ ਗਿਆ ਤਦੋਂ ਉਹ ਸ਼ਰਾਬ ਦੀ ਹਾਲਤ 'ਚ ਸੀਗਾ ਜੀ। ਤੇ ਫਿਰ ਉਸ ਤੋਂ ਬਾਅਦ ਅਦਾਲਤ ਵੱਲੋਂ ਵੀ ਥੋੜ੍ਹਾ ਉਹਨੂੰ ਪੁੱਛਿਆ ਗਿਆ ਤਾਂ ਇਹ ਚੀਜ਼ ਉਹਨੇ ਵੀ ਕਿਹਾ ਕਿ ਹਾਂ, ਮੈਂ ਸ਼ਰਾਬ ਦੀ ਹਾਲਤ 'ਚ ਸੀਗਾ। ਤੇ ਮੋਰ ਓਵਰ ਉਹਨੇ ਬੱਚੇ ਬਾਰੇ ਵੀ ਆਪਣਾ ਚੀਜ਼ ਮੰਨੀ ਹੈ ਕਿ ਹਾਂ, ਇਹ ਉਹਦੇ ਵੱਲੋਂ ਹੀ ਕੀਤਾ ਗਿਆ ਜੀ।
ਜੀ ਸਰ, ਲੋਕਾਂ ਦੇ ਵਿੱਚ ਵੀ ਰੋਸ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਚਲਾਨ ਹੈ 10 ਦਿਨਾਂ ਦੇ ਅੰਦਰ ਅੰਦਰ ਇਹ ਪੁਲਿਸ ਹੈ ਜਿਹੜਾ ਉਹ ਪੇਸ਼ ਕਰੇ ਮਾਨਯੋਗ ਅਦਾਲਤ ਦੇ ਵਿੱਚ।
ਬਿਲਕੁਲ ਜੀ, ਇਹਦੇ ਰਿਗਾਰਡਿੰਗ ਮੈਂ ਥੋੜ੍ਹਾ ਜਿਹਾ ਲੀਗਲ ਸੈਂਸ 'ਚ ਤੁਹਾਨੂੰ ਕਲੀਅਰ ਕਰਦਾ ਕਿ 10 ਦਿਨ ਦੀ ਗੱਲ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ 10 ਦਿਨ 'ਚ ਹੀ ਪੇਸ਼ ਕਰੋ, ਪਰ ਇਹਦੇ ਨਾਲ ਇੱਕ ਜ਼ਰੂਰ ਮੈਂ ਕਹਿ ਸਕਦਾ ਹਾਂ, ਇਹ ਚੀਜ਼ ਚਲਾਨ ਜਲਦੀ ਪੇਸ਼ ਕਰੋ, ਪਰ ਜਿਹੜੀ ਉਹਦੀ ਇਨਵੈਸਟੀਗੇਸ਼ਨ ਹੈ, ਉਹ ਜੋ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਕੋਈ ਖਾਮੀ ਨਹੀਂ ਹੋਣੀ ਚਾਹੀਦੀ। ਉਹਦੇ ਲਈ ਅਗਰ 2-4 ਦਿਨ ਉੱਪਰ ਥੱਲੇ ਹੋ ਜਾਂਦਾ ਹੈ ਤਾਂ ਉਹ ਕੋਈ ਦਿੱਕਤ ਨਹੀਂ ਹੈ, ਪਰ ਅਗਰ ਉਹ ਖਾਮੀ ਛੱਡ ਦਿੱਤੀ ਗਈ ਤਾਂ ਬਾਅਦ ਵਿੱਚ ਜਿਹੜਾ ਸਾਡਾ ਕੇਸ ਆ ਉਹ ਬਹੁਤ ਕਮਜ਼ੋਰ ਉਸ 'ਚ ਚਲੇ ਜਾਏਗਾ, ਜਿਹੜਾ ਕਿ ਸਾਨੂੰ ਬਾਅਦ ਵਿੱਚ ਫਿਰ ਉਹ ਭੁਗਤਣਾ ਪਏਗਾ। ਇਸ ਲਈ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਠੀਕ ਹੈ, ਜਲਦੀ ਅਸੀਂ ਤੁਹਾਡੀ ਭਾਵਨਾਵਾਂ ਸਮਝਦੇ ਹਾਂ, ਜਲਦੀ ਪੇਸ਼ ਕਰੋ, ਅਸੀਂ ਵੀ ਇਸੇ ਹੱਕ 'ਚ ਹਾਂ ਕਿ ਇਹ ਜਲਦੀ ਤੋਂ ਜਲਦੀ ਪੇਸ਼ ਹੋਣਾ ਚਾਹੀਦਾ, ਪਰ ਇਹਦੇ ਨਾਲ ਇਹ ਵੀ ਹੈ ਕਿ ਜਿਹੜੀ ਇਨਵੈਸਟੀਗੇਸ਼ਨ ਆ ਉਹ ਪੂਰੀ ਬਰੀਕੀ ਨਾਲ ਹੋਵੇ ਤੇ ਜੋ ਵੀ ਉਹਦੇ 'ਚ ਸਬੂਤ ਹੈ ਉਹ ਪੂਰੇ ਬਰੀਕੀ ਨਾਲ ਪੇਸ਼ ਹੋਣ, ਉਹਦੇ 'ਚ ਕੋਈ ਖਾਮੀ ਨਹੀਂ ਛੱਡੀ ਜਾਣੀ ਚਾਹੀਦੀ।